ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਇੱਕ ਹੋਰ ਨਵਾਂ ਬਲੌਗ ਲੈ ਕੇ ਆਏ ਤੁਹਾਡੇ ਲਈ ਤੇ ਅੱਜ ਆਪਾਂ ਚੱਲਦੇ ਆਂ ਗੁਰਦੁਆਰਾ ਸ਼ਹੀਦ ਗੰਜ ਮੁੱਦਕੀ ਸਾਹਿਬ ਤੋਂ ਤੇ ਆਪਾਂ ਚੱਲਾਂਗੇ ਅੱਜ ਆਪਾਂ ਗੁਰਦੁਆਰਾ ਸ਼ਹੀਦ ਤੇਗਾ ਸਿੰਘ ਜੀ ਤੇ ਉੱਥੇ ਚੱਲਦੇ ਆ, ਉੱਥੇ ਜਾ ਕੇ ਤੁਹਾਨੂੰ ਦੱਸਦੇ ਆ ਉੱਥੇ ਦਾ ਇਤਿਹਾਸ। ਤੇ ਆਪਾਂ ਤੁਰਦੇ ਆ, ਸਾਈਕਲ ਆਪਣਾ ਰੈਡੀ ਆ। ਇੱਧਰ ਗੁਰਦੁਆਰਾ ਸਾਹਿਬ। ਰਾਤ ਆਪਾਂ ਇੱਥੇ ਰਹੇ ਸੀ ਆ ਕਮਰੇ 'ਚ ਤੇ ਇੱਥੇ ਤੁਹਾਨੂੰ ਕਮਰੇ ਵੀ ਮਿਲ ਜਾਣਗੇ ਮੁੱਦਕੀ, ਜੇ ਤੁਸੀਂ ਮੁੱਦਕੀ ਸਾਹਿਬ ਰੁਕਣਾ ਗਾ। ਡੇਲੀ ਅਪਡੇਟ ਲਈ ਆਪਣੇ ਚੈਨਲ ਨੂੰ ਫੋਲੋ ਕਰਕੇ ਰੱਖ ਲਓ। ਆਪਾਂ ਹਰ ਰੋਜ਼ ਨਵੇਂ ਨਵੇਂ ਗੁਰਦੁਆਰਾ ਸਾਹਿਬ ਵਿੱਚ ਜਾਂਦੇ ਆ ਤੇ ਉੱਥੋਂ ਦਾ ਇਤਿਹਾਸ ਪੜ੍ਹਦੇ ਆ ਤੇ ਤੁਹਾਨੂੰ ਦਿਖਾਉਂਦੇ ਆ। ਆਪਾਂ 5 ਕਿਲੋਮੀਟਰ ਸਫ਼ਰ ਤੈਅ ਕਰ ਲਿਆ ਜੀ ਤੇ ਬਾਘੇ ਪੁਰਾਣੇ ਵੱਲ ਜਾ ਰਹੇ ਆ। ਸੁੰਨਸਾਨ ਰੋਡ ਆ, ਰਾਤ ਮੀਂਹ ਪਿਆ ਸੀ ਤੇ ਅੱਜ ਥੋੜ੍ਹਾ ਮੌਸਮ ਵਧੀਆ ਹੈਗਾ, ਜ਼ਿਆਦਾ ਗਰਮੀ ਵੀ ਨਹੀਂ ਹੈਗੀ ਤੇ ਜ਼ਿਆਦਾ ਧੁੱਪ ਵੀ ਨਹੀਂ ਹੈਗੀ ਤੇ ਮੀਂਹ ਆਉਣ ਦੀ ਕੋਈ ਸੰਭਾਵਨਾ ਨਹੀਂ ਲੱਗ ਰਹੀ, ਬੱਦਲ ਸਾਫ਼ ਨੇ। ਅੱਜ ਦਾ ਸਫ਼ਰ ਹੈਗਾ ਆਪਣਾ 50 ਕਿਲੋਮੀਟਰ। ਅੱਜ ਦਾ ਸਫ਼ਰ ਰਹਿ ਗਿਆ ਜੀ ਆਪਣਾ 11 ਕਿਲੋਮੀਟਰ ਤੇ ਆਪਾਂ ਗੁਰਦੁਆਰਾ ਸ਼ਹੀਦ ਤੇਜਾ ਸਿੰਘ ਜੀ ਚੱਲਾਂਗੇ ਤੇ ਦੱਸਾਂਗੇ ਤੁਹਾਨੂੰ ਉੱਥੋਂ ਦਾ ਇਤਿਹਾਸ। ਤੇ ਉੱਥੇ ਨਾ ਗੁਰੂ ਸਾਹਿਬ ਜਿਹੜੇ ਜਿਵੇਂ ਕਿ ਆਪਣੇ ਖੋਪੜੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ ਹਨਾ, ਉਹ ਚੀਜ਼ਾਂ ਦਾ ਉਹਨਾਂ ਨੇ ਦ੍ਰਿਸ਼ ਬਣਾਇਆ ਹੋਇਆ, ਉੱਥੇ ਬੁੱਤ ਬਣਾਏ ਹੋਏ ਨੇ ਤੇ ਤੁਹਾਨੂੰ ਦਿਖਾਵਾਂਗੇ। ਬਹੁਤ ਸੋਹਣੀ ਚੀਜ਼ ਬਣਾਈ ਹੋਈ ਆ। ਤੇ ਆਉਣਾ ਆਪਣਾ ਸਫ਼ਰ 5 ਕਿਲੋਮੀਟਰ ਰਹਿ ਗਿਆ ਜੀ ਤੇ ਆਪਾਂ ਸਿੰਗਲ ਰੋਡ ਤੇ ਆ। ਇਹ ਰੋਡ ਅੰਦਰ ਦੀ ਜਾਂਦਾ ਪਿੰਡਾਂ ਵਿੱਚ ਦੀ ਤੇ ਜੇ ਆਪਾਂ ਉੱਪਰ ਦੀ ਜਾਂਦੇ ਤਾਂ ਆਪਣਾ ਸਫ਼ਰ ਜ਼ਿਆਦਾ ਪੈ ਜਾਣਾ ਸੀ, ਆਪਾਂ ਨੇ ਸ਼ਾਰਟਕਟ ਲੈ ਲਿਆ।
ਅੱਜ ਦਾ ਮੌਸਮ ਚੈੱਕ ਕਰੋ ਤੁਸੀਂ, ਬਹੁਤ ਹੀ ਘੈਂਟ ਆ ਜੀ। ਆਪਾਂ ਰੁਕੇ ਹੋਏ ਹਾਂ ਸੜਕ ਤੇ, ਇੱਥੇ ਗੁਰਦੁਆਰਾ ਸਾਹਿਬ 2 ਕਿਲੋਮੀਟਰ ਰਹਿ ਗਿਆ ਤੇ ਆਪਾਂ ਚੱਲਦੇ ਆਂ ਤੇ ਕਰਾਉਣੇ ਆ ਤੁਹਾਨੂੰ ਦਰਸ਼ਨ। ਗੁਰਦੁਆਰਾ ਸ਼ਹੀਦ ਬਾਬਾ ਤੇਗਾ ਸਿੰਘ ਜੀ, ਚੰਦ ਪੁਰਾਣਾ, ਚੰਦ ਪੁਰਾਣਾ ਦੇ ਵਿੱਚ ਸਥਿਤ ਹੈ ਇਹ ਗੁਰਦੁਆਰਾ ਸਾਹਿਬ। ਆਪਾਂ ਜੀ ਗੁਰਦੁਆਰਾ ਸਾਹਿਬ ਸ਼ਹੀਦ ਬਾਬਾ ਤੇਗਾ ਸਿੰਘ ਜੀ ਚੰਦ ਪੁਰਾਣਾ ਪਹੁੰਚ ਗਏ ਹਾਂ। ਇਹ ਹੈ ਜੀ ਗੁਰਦੁਆਰਾ ਤੇਗਾ ਸਿੰਘ ਜੀ ਦਾ, ਸ਼ਹੀਦ ਬਾਬਾ ਤੇਗਾ ਸਿੰਘ ਜੀ ਦਾ। ਤੇ ਇੱਧਰ ਬਣਿਆ ਹੋਇਆ ਤੇਗ ਤੇਗ ਫਤਿਹ ਪੰਥ ਕੀ ਜੀਤ ਹੈ। ਤੇ ਆਪਾਂ ਇੱਥੇ ਆਏ ਸੀ ਤੇ ਇੱਥੇ ਸਭ ਤੋਂ ਜ਼ਿਆਦਾ ਮਹੱਤਵਪੂਰਨ ਚੀਜ਼ ਇਹ ਹੈ ਕਿ ਇੱਥੇ ਸਿੱਖ ਇਤਿਹਾਸ ਦਰਸਾਇਆ ਗਿਆ ਮੂਰਤੀਆਂ ਦੇ ਵਿੱਚ। ਤੁਹਾਨੂੰ ਦਿਖਾਉਣੇ ਆ, ਲੈ ਕੇ ਚੱਲਦੇ ਆ ਉੱਧਰ ਵੀ। ਤੇ ਆਪਾਂ ਮੱਥਾ ਟੇਕ ਲਈਏ। ਵਾਹਿਗੁਰੂ ਜੀ।
ਗੁਰਦੁਆਰਾ ਸਾਹਿਬ ਦੇ ਸੱਜੇ ਹੱਥ ਲੰਗਰ ਹਾਲ ਬਣਿਆ ਹੋਇਆ ਤੇ ਆਪਾਂ ਚੱਲਦੇ ਹਾਂ ਲੰਗਰ ਹਾਲ ਵੱਲ। ਇਹ ਬਣਿਆ ਹੋਇਆ ਜੀ ਬਹੁਤ ਵੱਡਾ ਹੀ ਲੰਗਰ ਹਾਲ ਆ ਤੇ ਬਹੁਤ ਸੋਹਣਾ। ਛਕਦੇ ਹਾਂ ਆਪਾਂ ਇੱਥੇ ਲੰਗਰ ਤੇ ਲੰਗਰ ਛਕ ਕੇ ਦਿਖਾਉਂਦੇ ਆ ਤੁਹਾਨੂੰ ਸਿੱਖ ਇਤਿਹਾਸ, ਕੀ ਕੀ ਗੁਰੂ ਸਾਹਿਬਾਂ ਨੇ ਆਪਣੇ ਲਈ ਕੁਰਬਾਨੀਆਂ ਦਿੱਤੀਆਂ ਨੇ ਤੇ ਕੀ ਕੁਝ ਕੀਤਾ। ਆਪਾਂ ਨੇ ਲੰਗਰ ਛਕ ਲਿਆ ਜੀ ਗੁਰਦੁਆਰਾ ਸਾਹਿਬ ਵਿੱਚ ਤੇ ਹੁਣ ਦਿਖਾ ਕੇ ਇਤਿਹਾਸ ਤੁਹਾਨੂੰ ਤੇ ਆਪਾਂ ਚੱਲਦੇ ਹਾਂ ਇੱਥੋਂ। ਇਹ ਬਣਿਆ ਹੋਇਆ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਇੱਧਰਲੀ ਸਾਈਡ ਬਣੀ ਹੋਈ ਹੈ ਜਿਵੇਂ ਕਿ ਪਾਰਕਿੰਗ ਗੁਰਦੁਆਰੇ ਦੇ, ਇਹ ਟਰੈਕਟਰ ਵਗੈਰਾ ਸੰਦ ਖੜ੍ਹਦੇ ਨੇ ਤੇ ਆਹ ਛੋਟਾ ਜਿਹਾ ਪਾਰਕ ਬਣਾਇਆ ਹੈ ਇਹਨਾਂ ਨੇ ਬਹੁਤ ਹੀ ਸੋਹਣਾ। ਉੱਧਰ ਬੈਠਣ ਲਈ ਇੱਕ ਝੋਪੜੀ ਪਾਰਕ ਦੇ ਵਿੱਚ ਤੇ ਕੁਝ ਕੁਰਸੀਆਂ ਲੱਗੀਆਂ ਹੋਈਆਂ ਨੇ ਉੱਥੇ। ਕਾਫੀ ਵੱਡਾ ਗੁਰਦੁਆਰਾ ਆ ਜਾਂਦਾ ਇਹ ਤੇ 24 ਘੰਟੇ ਸੰਗਤ ਇੱਥੇ ਆਉਂਦੀ ਰਹਿੰਦੀ ਆ ਦਰਸ਼ਨ ਕਰਨ ਲਈ। ਪਾਤਸ਼ਾਹ ਜੀ। ਵਾਹਿਗੁਰੂ ਜੀ। ਇਹ ਭੋਰਾ ਸਾਹਿਬ ਬਣਿਆ ਹੋਇਆ ਹੈਗਾ ਤੇ ਧੰਨ ਧੰਨ ਬਾਬਾ ਤੇਗਾ ਸਿੰਘ ਜੀ ਦਾ। ਦੇਖੋ ਜੀ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਨੂੰ ਕਿਵੇਂ ਬੰਨ੍ਹ ਕੇ ਰੱਖਿਆ ਗਿਆ ਸੀਗਾ ਤੇ ਇਹ ਉਹਨਾਂ ਦੀ ਤਸਵੀਰ ਬਣਾ ਕੇ, ਬੁੱਤ ਬਣਾ ਕੇ ਉਹਨਾਂ ਦਾ ਦਰਸਾਇਆ ਹੋਇਆ ਹੈਗਾ।
ਇਦਾਂ ਜੇਲ੍ਹ ਵਿੱਚ ਕੈਦ ਕਰਕੇ ਰੱਖਿਆ ਸੀ। ਤੇ ਇਹ ਦਰਸਾਇਆ ਗਿਆ ਕਿ ਭਾਈ ਕਨ੍ਹਈਆ ਜੀ ਨੇ ਪਾਣੀ ਕਿਵੇਂ ਪਿਆਇਆ ਸੀਗਾ ਤੇ ਸਾਰਿਆਂ ਨੂੰ ਤਸਵੀਰ ਬਣਾਈ ਹੋਈ ਆ। ਸ਼ਹੀਦ ਭਾਈ ਤਾਰੂ ਸਿੰਘ ਜੀ ਖੋਪੜੀਆਂ ਲਹਾਈਆਂ, ਸ਼ਹੀਦ ਭਾਈ ਮਤੀ ਦਾਸ ਜੀ ਚਰਖੜੀਆਂ ਤੇ ਚੜ੍ਹੇ। ਬਾਬਾ ਬੰਦਾ ਸਿੰਘ ਬਹਾਦਰ ਜੀ। ਸ਼ਹੀਦ ਭਾਈ ਮਨੀ ਸਿੰਘ ਜੀ ਬੰਦ ਬੰਦ ਕਟਾਇਆ। ਭਾਈ ਮੋਤੀ ਮਹਿਰਾ ਜਿਹਦੇ ਸਮੇਤ ਪਰਿਵਾਰ ਸ਼ਹੀਦ ਕੀਤਾ ਸੀਗਾ ਉਹਨਾਂ ਦਾ ਇਦਾਂ। ਇਹ ਫੋਟੋ ਦਰਸਾਉਂਦੀ ਆ ਭਾਈ ਮਹਿਤਾਬ ਸਿੰਘ ਤੇ ਭਾਈ ਸੁੱਖਾ ਸਿੰਘ ਜੀ, 6 ਮਈ 1740 ਈਸਵੀ ਨੂੰ। ਵੀਰ ਹਕੀਕਤ ਸਿੰਘ ਰਾਏ ਦੀ ਸ਼ਹੀਦੀ ਜੀ। ਇੱਕ ਤੋਂ ਸਥਾਨ ਸਦਕੇ ਐਦਾਂ ਟੰਗੇ ਗਏ ਸੀ ਸਿੱਖਾਂ ਦੇ ਜਵਾਕਾਂ ਨੂੰ, ਮੁਸਲਮਾਨਾਂ ਨੇ ਐਦਾਂ ਟੰਗ ਦਿੱਤਾ ਸੀ। ਸ਼ਹੀਦ ਭਾਈ ਦਿਆਲਾ ਸਿੰਘ ਜੀ ਤੱਤੀ ਇੱਕ ਕੜਾਹੀ ਦੇ ਵਿੱਚ ਜਿੱਦਾਂ ਪਾਣੀ ਦੇ ਵਿੱਚ ਉਹ ਕਰਦੇ ਸੀਗੇ। ਆਹ ਆਪਣਾ ਖੜਾ ਜੀ ਸਾਈਕਲ ਬੱਕੀ। ਬੰਦਾ ਬਹਾਦਰ ਦੇ ਸਾਥੀ 740 ਸਿੰਘਾਂ ਦੀ ਸ਼ਹੀਦੀ ਦਿੱਤੀ ਗਈ ਸੀਗੀ। ਮਾਈ ਭਾਗੋ ਤੇ 40 ਮੁਕਤੇ ਮੁਕਤਸਰ ਸਾਹਿਬ ਦੀ ਜੰਗ ਸਮੇਤ। ਭਾਈ ਸੁਬੇਗ ਸਿੰਘ ਤੇ ਸ਼ਹਿਬਾਜ਼ ਸਿੰਘ ਜੁਲਾਈ 1746 ਈਸਵੀ ਚ ਇਹਨਾਂ ਨੂੰ ਇਦਾਂ ਚਰਖੜੀਆਂ ਤੇ ਚੜ੍ਹਾਤਾ ਸੀਗਾ, ਤੁਸੀਂ ਦੇਖ ਸਕਦੇ ਹੋ। ਸਾਰੀਆਂ ਤਸਵੀਰਾਂ ਦਰਸਾਉਂਦੀਆਂ ਨੇ ਸਿੱਖ ਇਤਿਹਾਸ ਵੀ ਸਿੱਖੀ ਆਪਾਂ ਨੂੰ ਕਿਵੇਂ ਮਿਲੀ ਸੀ ਤੇ ਸਿੱਖਾਂ ਨੇ ਕਿਵੇਂ ਆਪਣੀਆਂ ਜਾਨਾਂ ਦਿੱਤੀਆਂ ਸੀਗੀਆਂ, ਕਿੱਦਾਂ ਸੂਲੀ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ।
ਸਥਾਨ ਤੇ ਕਿਸੇ ਨੇ ਵੀ ਆਉਣਾ, ਗੁਰਦੁਆਰਾ ਸ਼ਹੀਦ ਬਾਬਾ ਤੇਗਾ ਸਿੰਘ ਜੀ, ਪਿੰਡ ਚੰਦ ਪੁਰਾਣਾ ਮੋਗਾ ਵਿਖੇ ਹੈ। ਤੇ ਇਹ ਮੋਗੇ ਤੋਂ ਥੋੜ੍ਹੀ ਕੁ ਦੂਰ ਰਹਿ ਜਾਂਦਾ, ਬਾਘੇ ਪੁਰਾਣੇ ਦੇ ਨਾਲ ਆ। ਬਹੁਤ ਭਾਰੀ ਗਿਣਤੀ ਵਿੱਚ ਸੰਗਤ ਆਉਂਦੀ ਹੈ ਇੱਥੇ।